ਸਿੱਧੂ ਮੂਸੇ ਵਾਲੇ ਦੇ ਮਾਪੇ ਤੁਹਾਨੂੰ ਖੁਸ਼ ਨਹੀਂ ਹੁੰਦੇ ਨਾ ਨਾ ਸਰਕਾਰ ਨੇ ਨਾ ਪ੍ਰਸ਼ਾਸਨ ਨੇ ਤੁਹਾਡੇ ਘਰੇ ਗਮੀਆਂ ਆਈਆਂ ਸੀ 2 ਸਾਲ ਹੋ ਗਏ ਦਿਨ ਪੂ ਰਾਤ ਹੋ ਗਏ ਤੁਹਾਨੂੰ ਦੁਖੀ ਹੁੰਦਿਆਂ ਨੂੰ ਔਰ ਤੁਹਾਡਾ ਜਿਹੜਾ ਕਹੋ ਲਗਭਗ 6 ਫੁੱਟ ਦਾ ਪੁੱਤ ਸਿੱਧੂ ਮੂਸੇ ਵਾਲਾ ਜਿਹੜਾ ਦੁਨੀਆ ਛੱਡ ਕੇ ਜਿਹਦਾ ਕਤਲ ਹੋਇਆ ਗੋਲੀਆਂ ਮਾਰ ਕੇ ਤੇ ਤੁਹਾਨੂੰ ਦਰਦਰ ਦੀਆਂ ਠੋਕਰਾਂ ਜਿਹੜੀਆਂ ਕਹਿ ਲੋ ਹੋ ਇਸ ਟਾਈਮ ਮਿਲੀਆਂ ਤੇ ਤੁਹਾਡੇ ਕਰੇ ਕੱਲ ਪਰਸੋਂ ਇਹ ਖੁਸ਼ੀ ਆਈ ਆ ਉਹ ਖੁਸ਼ੀ ਲੋਕਾਂ ਨੇ ਤਾਂ ਲੱਡੂ ਵੰਡ ਕੇ ਖੁਸ਼ੀ ਮਨਾ ਲਈ ਆ ਪਰ ਜਿਹੜੀ ਸਿੱਧੂ ਮੂਸੇ ਵਾਲੇ ਦੀ ਮਾਤਾ ਉਹਦੀਆਂ ਅੱਖਾਂ 'ਚੋਂ ਪਾਣੀ ਅੱਜ ਵੀ ਆ ਰਿਹਾ ਸੀ ਕਿਉਂਕਿ ਉਹਦੀ ਪੋਤੇ ਖੜਾਉਣ ਦੀ ਉਮਰ ਸੀ ਪੋਤੀਆਂ ਖੜਾਉਣ ਦੀ ਉਮਰ ਸੀ ਤੇ ਉਹਨਾਂ ਨੂੰ ਆ ਉਮਰਾਂ ਦੇ ਵਿੱਚ ਦੁੱਖਾਂ ਦੇ ਮਾਰਿਆਂ ਨੂੰ ਤੁਹਾਨੂੰ ਇੱਕ ਪੁੱਤ ਲੈਣਾ ਪਿਆ ਤੇ ਇਸ ਟਾਈਮ ਸਿੱਧੂ ਮੂਸੇਵਾਲੇ ਦੇ ਬਾਪ ਬਲਕੌਰ ਸਿੰਘ ਗੱਲਾਂ ਧਿਆਨ ਨਾਲ ਸੁਣ ਲਵੀਂ ਤੇਰੇ ਖਿਲਾਫ ਵੀ ਕਹਿਣੀਆਂ ਮੈਂ ਇੱਕ ਦੋ ਗੱਲਾਂ ਹੁਣ ਪਹਿਲੀ ਮੈਂ ਗੱਲ ਇਹ ਕਹਿਣੀ ਚਾਹੁੰਨਾ ਸਰਕਾਰ ਨੂੰ ਮੈਂ ਅੱਜ ਕੇਂਦਰ ਸਰਕਾਰ ਨੂੰ ਇਹ ਕਹੂੰਗਾ ਕਿ ਜਿਸ ਦਿਨ ਆ ਅੰਬਾਨੀ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੁੰਦਾ ਤੇ ਕਹਿੰਦੇ ਜਿਹੜਾ ਇੰਟਰਨੈਸ਼ਨਲ ਕਹਿੰਦੇ ਜਿਹੜਾ ਉਹਨਾਂ ਨੇ ਬਣਾਇਆ ਸੀ ਆ ਜਿਹੜਾ ਵਾਜਦਾ ਖੌਰੇ ਅਸੀਂ ਤਾਂ ਕਦੇ ਨੇੜੇ ਹੋ ਕੇ ਨਹੀਂ ਵੇਖਿਆ ਜਿੱਥੇ ਜਹਾਜ਼ ਲੈਂਦੇ ਆ ਕੀ ਕਹਿੰਨੇ ਉਹਨੂੰ ਆਪਾਂ ਕੀ ਕਹਿੰਨੇ ਆ ਦੱਸ ਦੇ ਤੂੰ ਵੀ ਦੱਸ ਦੇ ਹਵਾਈ ਅੱਡਾ ਹਵਾਈ ਅੱਡਾ ਤੇ ਉਹ ਕਹਿੰਦੇ ਨਾਲ ਦੀ ਨਾਲ ਉਹਨੂੰ ਦਸਾ ਦਿਨਾਂ ਉਸਤੇ ਕਹੀਂ ਪਤਾ ਨਹੀਂ ਇੰਟਰਨੈਸ਼ਨਲ ਬਣਾਇਆ ਤੇ ਉਸ ਟਾਈਮ ਤੇ ਤੁਹਾਨੂੰ ਤੁਸੀਂ ਚਿੱਠੀਆਂ ਆ ਉਹਨਾਂ ਬਾਨੀਆਂ ਨੂੰ ਨਹੀਂ ਭੇਜ ਸਕੇ ਕਈ ਦੇਸ਼ ਦੇ ਵਿੱਚ ਘਪਲੇ ਹੁੰਦੇ ਆ ਕਈ ਥਾਵਾਂ ਤੇ ਗਰੀਬ ਲੋਕਾਂ ਨਾਲ ਅਤਿਆਚਾਰ ਹੁੰਦੇ ਆ ਕਈ ਵਾਰ ਵੀਡੀਓਜ਼ ਆਰਲ ਹੁੰਦੀਆਂ ਕੱਲ ਪਰਸੋਂ ਦੀਆਂ ਗੱਲਾਂ ਕਿ ਮੁਸਲਮਾਨ ਆਪ ਦੀ ਰੱਬ ਰੱਬ ਕਰੀ ਜਾਂਦੇ ਆ ਤੇ ਇੱਕ ਪੁਲਿਸ ਅਫਸਰ ਜਾ ਕੇ ਉਹਨਾਂ ਦੇ ਠੁੱਡੇ ਮਾਰੀ ਜਾਂਦਾ ਐਂ ਕਰਕੇ ਠੁੱਡੇ ਮਾਰ ਰਿਹਾ ਉਹ ਕਹਿੰਦੇ ਕਾਨੀ ਨੂੰ ਕਾਨ ਪਿਆਰਾ ਰਾਣੀ ਨੂੰ ਰਾਣ ਪਿਆਰਾ ਹੁਣ ਤੁਸੀਂ ਇਹ ਗੱਲ ਦੱਸੋ ਜੇ ਕਿ ਜੇਕਰ ਕਿਸੇ ਹਿੰਦੂ ਨੂੰ ਹਿੰਦੂ ਧਰਮ ਪਿਆਰਾ ਸਿੱਖ ਨੂੰ ਸਿੱਖ ਧਰਮ ਪਿਆਰਾ ਫਿਰ ਮੁਸਲਮ ਨੂੰ ਮੁਸਲਮ ਧਰਮ ਪਿਆਰਾ ਤੇ ਈਸਾਈ ਨੂੰ ਈਸਾਈ ਧਰਮ ਪਿਆਰਾ ਤੁਹਾਡੇ ਇੱਕ ਪੁਲਿਸ ਅਫਸਰ ਉਹ ਮੁਸਲਮਾਨਾਂ ਦੇ ਠੁੱਡੇ ਮਾਰੀ ਜਾਂਦਾ ਹੈ ਇਹ ਕਰਕੇ ਤੇ ਉਹ ਫਿਰ ਵੀ ਇਸ ਇਸ ਤਰ੍ਹਾਂ ਕਰਕੇ ਨਵਾਜ ਪਾਲ ਦਾ ਜੋ ਵੀ ਰੱਬ ਰੱਬਾ ਉਹ ਕਰੀ ਜਾਂਦੇ ਆ ਮੈਂ ਕਹੂੰਗਾ ਪ੍ਰਾਜ ਜੀ ਗਾਹਾਂ ਜੋ ਹੁਣ ਮੈਂ ਇਹ ਗੱਲ ਕਹੂੰਗਾ ਕਿ ਕਈ ਇੱਥੇ ਇਸ ਦੇਸ਼ ਦੇ ਵਿੱਚ ਬਿਨਾ ਇਲਾਜ ਤੋਂ ਲੋਕ ਮਰਦੇ ਆ ਕਦੇ ਤੁਸੀਂ ਉਦੋਂ ਤੱਕ ਕੁਝ ਦੱਸਿਆ ਨਹੀਂ ਜਦੋਂ ਲੋਕ ਬਿਨਾ ਇਲਾਜ ਤੋਂ ਮਰਦੇ ਆ ਤੇ ਤੁਹਾਨੂੰ ਵੀਡੀਓ ਪਾਉਂਦੇ ਆ ਕਈ ਮਜ਼ਦੂਰ ਮਰਦੇ ਆ ਤੁਸੀਂ ਕਰੇ ਉਹਨਾਂ ਬਾਰੇ ਤਾਂ ਦੱਸਿਆ ਨਹੀਂ ਆ ਹੁਣ ਸੁਣ ਲਓ ਜੇ ਸਿੱਧੂ ਮੂਸੇ ਵਾਲੇ ਦੇ ਪਿਓ ਗੱਲਾਂ ਤੇਰੀਆਂ ਹੀ ਆਏ ਤੂੰ ਵੀ ਜਵਾਬ ਦੇਣਾ ਤੈਨੂੰ ਵੀ ਪੁੱਛਣ ਵਾਲੇ ਰੁਕ ਜਾ ਇੱਥੇ ਗੱਲ ਤੇ ਫੇਰ ਆ ਜਦੋਂ ਇੰਨੀ ਮੰਗਾਈ ਆ ਲੋਕਾਂ ਦੇ ਬੁਰੇ ਹਾਲਾ ਮਜ਼ਦੂਰ ਬੰਦਾ ਚਾਹੇ ਉਹ ਐਸਸੀ ਤੇ ਚਾਹੇ ਉਹ ਬੀਸੀ ਚਾਹੇ ਉਹ ਸਿੱਖ ਤੇ ਚਾਹੇ ਉਹ ਈਸਾਈ ਉਹ ਜਿਹੜਾ ਇਸ ਟਾਈਮ ਗਰੀਬ ਬੰਦਾ ਦੋ ਡੰਗ ਦੀ ਰੋਟੀ ਮਸਾ ਖਾਂਦਾ ਤੇ ਕਦੇ ਤੁਸੀਂ ਉਹਨਾਂ ਦੇ ਜਵਾਬਤਾ ਦਿੱਤੇ ਨਹੀਂ ਹਰੇ ਸੁਣ ਲਓ ਜੇ ਗੱਲ ਬਿਨਾ ਇਲਾਜ ਤੋਂ ਮਰਦੇ ਲੋਕ ਕਦੇ ਉਹਨਾਂ ਦੇ ਜਵਾਬ ਤੁਸੀਂ ਦਿੱਤੇ ਨਹੀਂ ਹਸਪੀਟਲਾਂ ਦੇ ਵਿੱਚ ਕਈ ਮੌਤਾਂ ਡੇਲੀ ਹੁੰਦੀਆਂ ਕਦੇ ਉਹਨਾਂ ਤੋਂ ਸਵਾਲ ਤੁਸੀਂ ਪੁੱਛੇ ਨਹੀਂ ਕਿ ਹਾਂ ਭਾਈ ਕਿਉਂ ਨਹੀਂ ਹੋਇਆ ਫੇਰ ਹੁਣ ਤੁਹਾਨੂੰ ਮੈਂ ਕੀ ਕੀ ਗਨਾਈ ਜਾਊਂਗਾ ਬਸ ਤੁਹਾਨੂੰ ਇਹੀ ਕਹੂੰਗਾ ਕਿ ਲੋਕ ਭੁੱਖ ਮਾਰੀ ਨਾਲ ਡੇਲੀ ਮਰਦੇ ਆ ਨਾ ਤਾਂ ਉਦੋਂ ਕੇਂਦਰ ਨੇ ਦੱਸਿਆ ਕਈ ਠੱਫਲੇ ਸਾਹਮਣੇ ਆਉਂਦੇ ਆ ਨਾ ਕਦੇ ਤੁਸੀਂ ਉਦੋਂ ਦੱਸਿਆ ਕਈ ਕਿਸਾਨ ਸ਼ਹੀਦ ਹੁੰਦੇ ਆ ਨਾ ਕਦੇ ਤੁਸੀਂ ਉਹ ਦੱਸਿਆ ਦਿੱਲੀ ਦਾ ਰਸਤਾ ਜਾਣ ਵਾਸਤੇ ਕਿਸਾਨਾਂ ਦਾ ਤੁਸੀਂ ਬੰਦ ਕਰਾਇਆ ਲੋਕ ਤੁਹਾਨੂੰ ਸਵਾਲ ਪੁੱਛਦੇ ਆ ਗੋਲੀਆਂ ਅਥਰੂ ਗੈਂਸਾ ਸਿੱਟੀਆਂ ਨਾ ਤੁਸੀਂ ਕਦੇ ਉਹਦਾ ਜਵਾਬ ਦਿੱਤਾ ਹੁਣ ਉਹਨਾਂ ਗਾਹ ਜੋ ਕਿ ਸਿੱਧੂ ਮੂਸੇਵਾਲੇ ਦੇ ਜਿਹੜਾ ਕਤਲ ਹੋਇਆ ਔਰ ਨਾ ਤੁਸੀਂ ਉਹਦੇ ਦੋਸ਼ੀ ਲੱਭ ਕੇ ਦਿੱਤੇ ਉਹਦਾ ਬਾਪ ਅੱਜ ਵੀ ਰੋਂਦਾ ਫਿਰਦਾ ਤੇ ਮਾਂ ਤਾਂ ਉਹਦੀ ਤੁਸੀਂ ਵੇਖਈਏ ਦੋਨੇ ਜੀ ਸੁੱਕ ਕੇ ਚਵਾਰਾ ਬਣੇ ਪਏ ਆ ਤੇ ਪਹਿਲਾ ਵਾਲਾ ਰੰਗ ਰੂਪ ਵੇਖ ਲਓ ਤੇ ਅੱਜ ਵਾਲਾ ਰੰਗ ਰੂਪ ਵੇਖ ਲਓ ਬਲਕੌਰ ਸਿੰਘ ਸਿੱਧੂ ਕਿਤੇ ਜਾਂਦਾ ਨਾ ਰਹੀਂ ਮਾਤਾ ਚਰਨ ਕੋਰੇ ਸੁਣ ਲਾ ਹੋ ਸਕਦਾ ਮੇਰੇ ਕੋਲੋਂ ਨਾਮ ਦੇ ਵਿੱਚ ਮਿਸਟੇਕ ਹੋ ਰਹੀ ਹੋਵੇ ਫਿਰ ਇਹ ਤੁਸੀਂ ਅੱਜ ਉਹਨਾਂ ਨੂੰ ਪੁੱਛ ਰਹੇ ਆ ਜਿਵੇਂ ਸਿੱਧੂ ਮੂਸੇ ਵਾਲੇ ਦਾ ਬਾਪ ਦੱਸ ਰਿਹਾ ਕਿ ਮੈਥੋਂ ਕਾਗਜ਼ ਪੱਤਰ ਪੁੱਛ ਰਹੇ ਆ ਪਤਾ ਨਹੀਂ ਕਹਿੰਦੇ ਆ ਵੀ ਤੁਸੀਂ ਇਹਦੇ ਆ ਸਬੂਤ ਦਿਓ ਪਤਾ ਨਹੀਂ ਕੀ ਐ ਤੁਸੀਂ ਕਹਿ ਰਹੇ ਆ ਯਾ ਡੇਲੀ ਮੋਤਾਂ ਹੁੰਦੀਆਂ ਕਦੇ ਤੁਸੀਂ ਉਹਨਾਂ ਨੂੰ ਤਾਂ ਪੁੱਛਿਆ ਨਹੀਂ ਇੱਥੇ ਬਿਨਾ ਇਲਾਜ ਤੋਂ ਬਿਨਾ ਰੋਟੀ ਤੋਂ ਲੋਕ ਮਰਦੇ ਆ ਕਦੇ ਉਹਨਾਂ ਬਾਰੇ ਤੁਸੀਂ ਦੱਸਿਆ ਨਹੀਂ ਤੇ ਅੱਜ ਤੁਸੀਂ ਉਹਨਾਂ ਦੇ ਘਰੇ ਖੁਸ਼ੀ ਆਈ ਆ ਥੋਥੋਂ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ ਤੁਹਾਨੂੰ ਕਿਤੇ ਐ ਤਾਂ ਨਹੀਂ ਸੀ ਵੀ ਸਿੱਧੂ ਮੂਸੇ ਵਾਲੇ ਦਾ ਪਿਓ ਵੀ ਮਰ ਜਾਣਾ ਤਿਹੋ ਦੀ ਮਾਂ ਵੀ ਮਰ ਜਾਣੀ ਆ ਤੇ ਆਉਣ ਵਾਲੇ ਸਮੇਂ ਚ ਜਿਹੜੀ ਪ੍ਰਾਪਰਟੀ ਆ ਉਹ ਸਰਕਾਰੀ ਖਜ਼ਾਨੇ ਨੂੰ ਲੈ ਲਾਂਗੇ ਜਾਂ ਬਾਕੀ ਵੇਖਿਆ ਜਾਊ ਮੌਕੇ ਤੇ ਵੇਖੋ ਜੋ ਸਾਡੇ ਮਨ ਚਾਉ ਅਸੀਂ ਉਹ ਪੁੱਛਾਂਗੇ ਮੇਰੇ ਦਿਲ ਦੇ ਸਵਾਲ ਆ ਮੈਂ ਕੋਈ ਕਿਸੇ ਤੇ ਇਲਜ਼ਾਮ ਨਹੀਂ ਲਾਈ ਜਾਂਦਾ ਹੁਣ ਆਜੇ ਪੰਜਾਬ ਸਰਕਾਰ ਸਿੱਧੂ ਮੂਸੇ ਦਾ ਬਾਪ ਵਾਲੇ ਪਾਸੇ ਨਾਲ ਜਈ ਸਵਾਲ ਤੈਨੂੰ ਵੀ ਕਰਨੇ ਆ ਮੈਂ ਇਸ ਟਾਈਮ ਕੀ ਭਗਵਾਨ ਤਮਨ ਦੇ ਕਰੇ ਖੁਸ਼ੀ ਆਉਣ ਵਾਲੀ ਆ ਉਹਨੇ ਆਪ ਦੱਸਿਆ ਸੀ ਕਿਉਂ ਨੇ ਇਹ ਵੀ ਦੱਸਿਆ ਸੀ ਮੈਂ ਮੁੰਡਾ ਕੁੜੀ ਚੈੱਕ ਨਹੀਂ ਕਰਾਇਆ ਹਾਲਾਂਕਿ ਗੈਰ ਕਾਨੂੰਨੀ ਆ ਇਹਨੂੰ ਇਹ ਨਹੀਂ ਪਤਾ ਫਿਰ ਜੇਕਰ ਇਹਦੇ ਘਰ ਖੁਸ਼ੀ ਆਉਣ ਵਾਲੀ ਆ ਤੇ ਸਾਰੇ ਵਧਾਈ ਦੇਣ ਲੱਗੇ ਸੀ ਤੇ ਫਿਰ ਭਾਈ ਸਿੱਧੂ ਮੂਸੇ ਵਾਲਾ ਓਏ ਸਿੱਧੂ ਮੂਸੇ ਵਾਲੇ ਦੇ ਪਿਓ ਦਾ ਜੀ ਨਹੀਂ ਕਰਦਾ ਸੀ ਔਰ ਉਹਦੀ ਮਾਂ ਦਾ ਜਿਹੜਾ ਕਹੋ ਜੀ ਨਹੀਂ ਸੀ ਪਰ ਉਹਨਾਂ ਦੀ ਮਜਬੂਰੀ ਸਮਝੋ ਮੇਰੀ ਗੱਲਾਂ ਨੂੰ ਤੁਸੀਂ ਗਲਤ ਨਾ ਲੈ ਲਓ ਜੇ ਯਾਦ ਰੱਖ ਲਓ ਲੋਕੋ ਉਹਨਾਂ ਦੀ ਆ ਉਮਰਾ ਪੁੱਤੇ ਖੜਾਉਣ ਵਾਲੀ ਸੀ ਤੇ ਉਹਦੀ ਮਾਂ ਲੋਕੀ ਲੱਡੂ ਵੰਡੀ ਜਾਂਦੇ ਸੀ ਖੁਸ਼ੀਆਂ ਨਾਲ ਭੰਗੜੇ ਪਾਈ ਜਾਂਦੇ ਸੀ ਤੇ ਉਹਦੀ ਮਾਂ ਦਾ ਮੂੰਹ ਵੇਖਣਾ ਸੀ ਉੱਡਿਆ ਪਿਆ ਸੀ ਮੂੰਹ ਉਹਦਾ ਹਰੇ ਉਹਦਾ ਬਾਪ ਵੀ ਕਹੀ ਜਾਂਦਾ ਸੀ ਕਿ ਆਏ ਆ ਉਹ ਆ ਸਾਰੇ ਕਲਾਕਾਰ ਖੁਸ਼ੀਆਂ ਮਨਾ ਰਹੇ ਸੀ ਪਰ ਉਹਦੀ ਮਾਂ ਦਾ ਤੁਸੀਂ ਚਿਹਰਾ ਨਹੀਂ ਪੜਿਆ ਸੀ ਤੇ ਅੱਜ ਨੂੰ ਅੱਜ ਨੂੰ ਕਿਹੋ ਜੇ ਸਵਾਲ ਪੁੱਛਦੇ ਆ ਸਰਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਉਹਨਾਂ ਦੀ ਖੁਸ਼ੀਆਂ ਚ ਸ਼ਾਮਲ ਹੋਣਾ ਚਾਹੀਦਾ ਨਾ ਕਿ ਉਹਨਾਂ ਦੀਆਂ ਵਿਗਨਾ ਪਾਓ ਤੁਸੀਂ ਆ ਜਾਓ ਨਾ ਬਾਬਾ ਬਲਕੌਰ ਸਿੰਘ ਸਿੱਧੂ ਨੂੰ ਤੈਨੂੰ ਸੁਵਾਲ ਕਰੀਏ ਜਿਸ ਦਿਨ ਤੇਰੇ ਬੱਚੇ ਦਾ ਕਤਲ ਹੁੰਦਾ ਸਾਰਾ ਪੰਜਾਬ ਤੇਰੇ ਨਾਲ ਖੜਦਾ ਖੜਦਾ ਕਿ ਨਹੀਂ ਖੜਦਾ ਖੜਦਾ ਜਦੋਂ ਤੇਰੇ ਬੱਚੇ ਦਾ ਭੋਗ ਪੈਂਦਾ ਮੈਂ ਕੋਈ ਗੱਲ ਜਿਹੜੀ ਕਹ ਲੋ ਅਰਦਾਸ ਹੁੰਦੀ ਅੰਤਮ ਅਰਦਾਸ ਹੁੰਦੀ ਆ ਉਹਦੇ ਵਿੱਚ ਸਾਰੇ ਆਉਂਦੇ ਤੇ ਮੈਂ ਉੱਥੇ ਕਹਿਆ ਸੀ ਇਨਸਾਫ ਨਹੀਂ ਮਿਲਣਾ ਸੁਣ ਲੈ ਜੇ ਪਿਆਊ ਲੋਕ ਖੜੇ ਤੁਸੀਂ ਇੱਕ ਸੱਦਾ ਦਿੰਨੇ ਆ ਲੋਕ ਖੜੇ ਪਰ ਅੰਮ੍ਰਿਤਸਰ ਦੇ ਵਿੱਚ ਉੱਥੇ ਜਿਹੜੇ ਪੰਜਾਬ ਦੇ ਨੌਜਵਾਨ ਡਿਬੜੂਗੜ੍ਹ ਜ਼ਿਲ੍ਹੇ ਚ ਸਿੱਟੇ ਆ ਉਹਨਾਂ ਦੇ ਮੂੰਹ ਚੋਂ ਖੂਨ ਆ ਰਿਹਾ ਉਹਨਾਂ ਦਾ ਮਾਂ ਬਾਪ ਦਾ ਵੀ ਹਾਲ ਤੁਹਾਡੇ ਵਰਗਾ ਹੋ ਰਿਹਾ ਪਰ ਤੁਸੀਂ ਉੱਥੇ ਇੱਕ ਵਾਰੀ ਵੀ ਨਹੀਂ ਬੋੜੇ ਇਹ ਗੱਲ ਦਾ ਮੈਨੂੰ ਗੁੱਸਾ ਸੀ ਅੱਜ ਇਹ ਮੈਂ ਦੱਸ ਰਿਹਾ ਤੇ ਮੈਂ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਜਦੋਂ ਲੋਕ ਤੁਹਾਡੇ ਕੋਲੋਂ ਸਵਾਲ ਪੁੱਛਦੇ ਆ ਜਦੋਂ ਤੁਹਾਡੇ ਮੰਤਰੀ ਅਤਿਆਚਾਰ ਕਰਦੇ ਆ ਜਿਵੇਂ ਯੂਪੀ ਦੇ ਵਿੱਚ ਕਿਸਾਨਾਂ ਤਾਂ ਗੱਡੀ ਚੜਾਤੀ ਸੀ ਮੰਤਰੀ ਦੇ ਮੁੰਡੇ ਨੇ ਕਿੰਨਾਕ ਇਨਸਾਫ ਦੇਤਾ ਸੀ ਪਹਿਲਾਂ ਆਪਦੀਆਂ ਪੀੜੀਆਂ ਥੱਲੇ ਸੋਟਾ ਮਾਰੋ ਫਿਰ ਕਿਸੇ ਨੂੰ ਸਵਾਲ ਕਰੋ ਜੇ ਤੇ ਭਗਵੰਤ ਮਾਨ ਜੀ ਜਿਸ ਦਿਨ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਉਸ ਦਿਨ ਤੁਸੀਂ ਸੋਗ ਮਨਾਉਣ ਜਾਂਦੇ ਆ ਤੇ ਹੁਣ ਉਹਨਾਂ ਘਰੇ ਖੁਸ਼ੀ ਆਈ ਆ ਕਿ ਅੱਜ ਸੋਗ ਆ ਰਿਹਾ ਤੁਹਾਨੂੰ ਜੇਕਰ ਸੋਗ ਨਹੀਂ ਆ ਰਿਹਾ ਤਾਂ ਖੜੋ ਪੰਜਾਬ ਦੇ ਨਾਲ ਕਿੱਦੇ ਖੜੋਂਗੇ ਇਹ ਤੁਹਾਨੂੰ ਬੇਨਤੀ ਆ ਖੜੋ ਪੰਜਾਬ ਦੇ ਨਾਲ ਤੁਸੀਂ ਪੰਜਾਬ ਦੇ ਜਿਹੜੇ ਡਿਬੜੂਗੜ੍ਹ ਵਾਲੇ ਉਹਨਾਂ ਨਾਲ ਵੀ ਖੜੋ ਬੰਦੀ ਸਿੰਘਾਂ ਨਾਲ ਵੀ ਖੜੋ ਤਿਆ ਕੇਂਦਰ ਸਰਕਾਰ ਅੱਗੇ ਬੇਨਤੀ ਕਰੋ ਕਿ ਭਾਈ ਪੰਜਾਬ ਤੇ ਇੰਨਾ ਅਤਿਆਚਾਰ ਨਾ ਕਰੋ ਇਹ ਮੈਂ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਛਰੇ ਆਮ ਨੌਜਵਾਨ ਨਸ਼ੇ ਦੇ ਨਾਲ ਮਰੀ ਜਾਂਦੇ ਆ ਉੱਥੇ ਤਾਂ ਸਰਕਾਰ ਤੇ ਪ੍ਰਸ਼ਾਸਨ ਸਾਰਾ ਹੀ ਸੌ ਜਾਂਦਾ ਤੇ ਜਦੋਂ ਕਿਸੇ ਦੇ ਘਰ ਖੁਸ਼ੀ ਆਉਂਦੀ ਆ ਤੁਸੀਂ ਉਦੋਂ ਕਿਉਂ ਕਿਸੇ ਨੂੰ ਤੰਗ ਪਰੇਸ਼ਾਨ ਕਰਦੇ ਆ ਹੁਣ ਇਹ ਜੇਕਰ ਗੱਲਾਂ ਦਾ ਸਾਡੀ ਕੇਂਦਰ ਸਰਕਾਰ ਨੂੰ ਗੁੱਸਾ ਲੱਗਦਾ ਤਾਂ ਮੈਂ ਬੇਨਤੀ ਕਰਨੀ ਚਾਹੁੰਨਾ ਗੁੱਸਾ ਨਾ ਕਰੋ ਜੇ ਅਸੀਂ ਤੁਸੀਂ ਆਪ ਕਹਿੰਨੇ ਕਿ ਅਸੀਂ ਚੌਂਕੀਦਾਰਾਂ ਤੇ ਫਿਰ ਤੁਹਾਡੇ ਮਾਲਕ ਹੋਣ ਦੇ ਨਾਤੇ ਸਾਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਬੋਲਣ ਦਾ ਅਧਿਕਾਰ ਦਿੱਤਾ ਜੇਕਰ ਮੈਂ ਕੁਝ ਗਲਤ ਬੋਲਿਆ ਉਹਦੇ ਵਾਸਤੇ ਮਾਫੀ ਚਾਹੁੰਨਾ ਤੇ ਇਹ ਪੰਜਾਬ ਸਰਕਾਰ ਕੋਲੋਂ ਵੀ ਤੇ ਸਿੱਧੂ ਮੂਸੇਵਾਲੇ ਦੇ ਬਾਪ ਕੋਲੋਂ ਵੀ ਤੇ ਜੇਕਰ ਮੈਂ ਸਹੀ ਬੋਲਿਆ ਤੇ ਪੰਜਾਬ ਦੇ ਲੋਕੋ ਇਹ ਗੱਲਾਂ ਸਿੱਧੂ ਮੂਸੇਵਾਲੇ ਦੇ ਬਾਪ ਕੋਲ ਭਗਵਾਨਤ ਮਾਨ ਕੋਲ ਤੇ ਕੇਂਦਰ ਸਰਕਾਰ ਕੋਲ ਪਹੁੰਚਾਉਣੀ ਹੁਣ ਤੁਹਾਡੀ ਜ਼ਿੰਮੇਵਾਰੀ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ